ਇਹਦਾ ਕੀ ਮਤਲਬ ਹੋਇਆ? ਧੱਕੇ ਮਾਰਨ ਦਾ ਕੀ ਮਤਲਬ ਹੋਇਆ?
ਕੋਈ ਨਾ ਬਾਪੂ ਜੀ, ਆ ਜਾਓ, ਬਾਪੂ ਜੀ, ਆ ਜਾਓ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਚਲੋ ਧਰਨੇ, ਚਲੋ ਸਾਰੇ। ਚਲੋ, ਚਲੋ, ਚਲੋ।
ਸ਼ਾਂਤਮਈ ਤਰੀਕੇ ਨਾਲ ਪਹਿਲਾਂ ਵੀ ਧਰਨਾ ਹੋਇਆ, ਜਦੋਂ ਵੀ ਡੀਸੀ ਦਾ ਕਿੰਨੀ ਧੱਕੇਸ਼ਾਹੀ।
ਅਵਤਾਰ, ਪਿੱਛੇ ਰਹਿ ਯਾਰ, ਪਿੱਛੇ ਰਹਿ। ਸ਼ਿਵਾ, ਪਿੱਛੇ ਆ ਜਾ।
ਪਿੱਛੇ ਰਹੋ, ਇੱਕ ਕਦਮ ਹੀ ਆਏ ਹੋਣਾ, ਭੱਜਿਆ ਨਹੀਂ ਜਾਣਾ ਕੰਮ, ਪਿੱਛੇ ਰਹੋ।
ਸ਼ਿਵਾ।
ਲੰਘ ਗਿਆ ਜੌਂਡੀਅਰ।
ਜੌਂਡੀਅਰ।
ਇੱਧਰ ਦੀ, ਇੱਧਰ ਦੀ ਹੋ ਜਾਓ, ਇੱਧਰ ਦੀ, ਇੱਧਰ ਦੀ।
ਓਏ ਅੱਗੇ ਆ ਜਾ। ਆ ਜਾ, ਆ ਜਾ, ਆਪਣੇ ਆ ਜਾ। ਓਏ ਆਪਣੇ ਕਹਾਂ ਬਦੂ, ਇੱਧਰ ਆਓ।
ਓ ਖੜਾ ਕੀ ਕਰਦੇ, ਛਾਲਾਂ ਮਾਰੋ।
ਅੰਦਰ ਹੋ ਜਾ, ਅੰਦਰ, ਅੰਦਰ।
ਆਵੇ ਚੜਾਉਣ ਨਹੀਂ ਲੱਗਿਆ।
ਲੰਘ ਚਲੋ, ਲੰਘ ਚਲੋ। ਲੰਘ ਚਲੋ, ਲੰਘ ਚਲੋ, ਲੰਘ ਚਲੋ।
ਤੁਹਾਡੇ ਵਰਗਾ ਚੜ੍ਹੇ ਖਾਣੇ ਨੂੰ ਕਦ ਚੜ੍ਹਾਈ ਜਾਂਦੇ ਆ। ਤੁਸੀਂ ਚੜ੍ਹੋ।
ਜਾਓ, ਜਾਓ।
ਹੋ ਜਾ ਪਿੱਛੇ ਬਾਬਾ, ਇੱਧਰ ਟੱਪ ਜਾ, ਇੱਧਰ ਪਾਸੇ ਜਾਵੜਾ।
ਆ ਪਿੱਛੇ ਨਹੀਂ ਮੁੜਨਾ।
ਓਏ ਅੱਗੇ ਨੂੰ ਬਾਤ ਅੱਗੇ ਬਾਤ ਚਲੋ, ਅੱਗੇ।
ਪਰੇ ਨੂੰ ਬਾਤ ਚਲੋ, ਇੱਧਰ ਨੂੰ ਹੋ ਜਾ।
ਪਿੱਛੇ ਰਹੋ, ਇੱਕ ਕਦਮ ਹੀ ਆਇਆ ਹੋਣਾ, ਭੱਜਿਆ ਨਹੀਂ ਜਾਣਾ ਕੰਮ, ਪਿੱਛੇ ਰਹੋ।
ਆ ਦੇਖੋ, ਦੇਖੋ, ਦੇਖੋ।
ਰਾਜਕੁਮਾਰ ਕਿੱਥੇ?
ਅਸੀਂ ਇਸ ਟਾਈਮ ਡੀਸੀ ਕੰਪਲੈਕਸ ਦੇ ਅੰਦਰ ਖੜੇ ਹੋਏ ਹਾਂ ਔਰ ਅਸੀਂ 14 ਫਰਵਰੀ ਨੂੰ ਇੱਥੇ ਡੀਸੀ ਸਾਹਿਬ ਮੋਗਾ ਔਰ ਐਸਐਸਪੀ ਮੋਗਾ ਨੂੰ ਆਪਦਾ ਮੰਗ ਪੱਤਰ ਦੇ ਕੇ ਗਏ ਆ। ਉਹਦੇ ਤੇ ਸਾਡੀਆਂ ਜੋ ਜ਼ਿਲ੍ਹੇ ਦੇ ਨਾਲ ਸੰਬੰਧਿਤ ਮੰਗਾਂ ਸੀਗੀਆਂ, ਜਿਵੇਂ ਕਿ ਪਰਾਲੀ ਦੇ ਪਰਚੇ ਰੱਦ ਕਰਾਉਣੇ ਔਰ ਸਾਡੇ ਜਿੱਥੇ ਧਰਨੇ ਲੱਗੇ, ਜਿੱਥੇ ਪੁਲਿਸ ਨੇ ਨਜਾਇਜ਼ ਪਰਚੇ ਰੱਦ ਕੀਤੇ ਆ ਔਰ ਬਿਜਲੀ ਬੋਰਡ ਨੇ ਕੀਤੇ ਆ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਤੇ ਸ਼ੰਭੂ ਮੋਰਚੇ ਤੇ ਸਾਡਾ ਸ਼ਹੀਦ ਹੋਇਆ ਬਲਵਿੰਦਰ ਸਿੰਘ ਤੇ ਇੱਕ ਜਰਨੈਲ ਸਿੰਘ ਸਦਰਕੋਟ ਵਾਲਾ, ਉਹਦੇ ਮੁਆਵਜ਼ੇ ਲੈਣ ਵਾਸਤੇ, ਉਹਦੇ ਪਰਿਵਾਰ ਨੂੰ ਨੌਕਰੀ ਦਿਵਾਉਣ ਵਾਸਤੇ, ਸਮੁੱਚਾ ਕਰਜ਼ਾ ਮਾਫ ਕਰਾਉਣ ਵਾਸਤੇ ਅਸੀਂ ਇਹ 5 ਤਰੀਕ ਦਾ ਅਲਟੀਮੇਟ ਦਿੱਤਾ ਹੋਇਆ ਸੀਗਾ ਵੀ ਅਸੀਂ ਜੇ ਤੁਸੀਂ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰੋਗੇ, ਅਸੀਂ ਫਿਰ ਉੱਥੇ ਧਰਨਾ ਪ੍ਰਦਰਸ਼ਨ ਕਰਾਂਗੇ। ਉਸ ਧਰਨੇ ਪ੍ਰਦਰਸ਼ਨ ਨੂੰ ਲੈ ਕੇ ਅਸੀਂ ਅੰਦਰ ਬੈਠੇ ਹਾਂ ਔਰ ਇਹ ਜਿਹੜੀ ਪ੍ਰਸ਼ਾਸਨ ਹੈ ਇੱਥੋਂ ਦਾ ਮੋਗੇ ਦਾ, ਬਹੁਤ ਨਲਾਇਕੀ ਵਿਖਾਈ ਹੋਈ ਇਹਨਾਂ ਨੇ ਆਪਦੀ। ਇਹਨਾਂ ਨੇ ਕਿਸਾਨਾਂ ਦੇ ਉੱਤੇ ਬਹੁਤ ਧੱਕਾ ਮੁੱਕੀ, ਬਜ਼ੁਰਗਾਂ ਦੇ ਔਰ ਮੋਬਾਈਲ ਵੀ ਖੋਹੇ ਆ ਕਈਆਂ ਦੇ ਇਹਨਾਂ ਨੇ, ਪ੍ਰਸ਼ਾਸਨ ਨੇ। ਉਹ ਵੀ ਅਸੀਂ ਹੁਣ ਆਪਦੀ ਪੂਰਤੀ ਕਰਦੇ ਹਾਂ।
ਔਰ ਲਾਠੀ ਚਾਰਜ ਵੀ ਕੀਤਾ ਹੋਇਆ ਵਾ, ਜਿਹੜਾ ਕਿ ਬਿਲਕੁਲ ਨਜਾਇਜ਼ ਆ, ਕਿਉਂਕਿ ਇਹ ਜਿਹੜਾ ਪ੍ਰਸ਼ਾਸਨ ਆ, ਇਹ ਜਨਤਾ ਦੀ ਰਖਵਾਲੀ ਵਾਸਤੇ ਹੁੰਦਾ ਵਾ, ਜਨਤਾ ਦੀ ਇਹ ਸਹੂਲਤ ਵਾਸਤੇ ਹੁੰਦਾ ਵਾ, ਹਿਫਾਜ਼ਤ ਵਾਸਤੇ ਹੁੰਦਾ ਵਾ। ਉਲਟਾ ਇਹ ਜਿਹੜਾ ਪ੍ਰਸ਼ਾਸਨ ਆ, ਇਹ ਕਿਸਾਨਾਂ ਦੇ ਲਾਠੀ ਚਾਰਜ ਕਰ ਰਿਹਾ ਔਰ ਦਬਕੇ ਮਾਰ ਰਿਹਾ, ਧੱਕਾ ਮੁੱਕੀ ਕਰਨ ਡਿਆ ਵਾ, ਮੋਬਾਈਲ ਖੋਹ ਰਿਹਾ ਵਾ। ਜੇ ਬਾਹਰ ਬੈਠੇ ਆ, ਉਹ ਅੱਜ ਦਾ ਭੁੱਖ ਹੜਤਾਲ ਸੀ ਉਹਨਾਂ ਦਾ, ਉਹਨਾਂ ਦਾ ਕੱਲ੍ਹ ਐਲਾਨ ਹੋਇਆ ਸੀਗਾ, ਅਸੀਂ ਉਸ ਦੇ ਨਾਲ ਵੀ ਸ਼ਾਮਲ ਆ। ਬਾਕੀ ਸਾਡਾ 14 ਤਰੀਕ ਦਾ ਜਿਹੜਾ ਹੈਗਾ ਸੀਗਾ, ਇਹ ਧਰਨਾ ਪਹਿਲਾਂ ਉਲੀਕਿਆ ਹੋਇਆ ਸੀਗਾ। ਜਿਹੜਾ ਅੰਦਰ ਦੀ ਤੇ ਬਾਹਰ ਦਾ ਜਿਹੜੀ ਗੱਲ ਆ, ਬਾਹਰ ਕੋਈ ਅਸੀਂ ਮੰਗਤੇ ਨਹੀਂ ਗੇ ਜਿਹੜਾ ਇਹਨਾਂ ਤੋਂ ਬਾਹਰ ਬਹੀਏ ਅਸੀਂ। ਬਾਹਰ ਸੜਕ ਰੋਕਣੀ ਪਊਗੀ ਸਾਨੂੰ ਫਿਰ। ਜੇ ਅਸੀਂ ਸੜਕ ਰੋਕਾਂਗੇ ਤੇ ਉੱਥੇ ਆਵਾਜਾਈ ਦੇ ਵਿੱਚ ਵਿਘਨ ਪਊਗਾ ਔਰ ਲੋਕ ਪਰੇਸ਼ਾਨ ਹੋਣਗੇ। ਆਹ ਜਿਹੜੀ ਥਾਂ ਵਾ, ਇਹ ਸਾਡੇ ਵੱਡਿਆਂ ਵਡੇਰਿਆਂ ਨੇ ਮਤੇ ਪਾ ਕੇ, ਪਿੰਡ ਦੀ ਪੰਚਾਇਤ ਨੇ ਇਹ ਫ੍ਰੀ ਦਿੱਤਾ ਹੋਇਆ ਵਾ। ਇੱਥੇ ਲੋਕਾਂ ਦੀ ਆਵਾਜ਼ ਉਠਾਉਣ ਵਾਸਤੇ ਅਸੀਂ ਇੱਥੇ ਬਹਿ ਸਕਦੇ ਹਾਂ, ਕੋਈ ਗੈਰ ਕਾਨੂੰਨੀ ਨਹੀਂ ਅਸੀਂ ਕਰ ਰਹੇ। ਗੈਰ ਕਾਨੂੰਨੀ ਇਹ ਪ੍ਰਸ਼ਾਸਨ ਕਰ ਰਿਹਾ ਜਿਹੜਾ ਸੀ। ਉਹ ਜੋ ਸਾਡਾ ਉੱਥੇ ਸੜਕਾਂ ਰੋਕਣ ਡੀਆਂ, ਆਵਾਜਾਈ ਨੂੰ ਬਹੁਤ ਜ਼ਿਆਦਾ ਭੀੜ ਭੜੱਕਾ ਹੋ ਰਿਹਾ, ਆਵਾਜਾਈ ਰੋਕ ਰਹੀ ਆ ਲੋਕ, ਕੋਈ ਮਰੀਜ਼ ਆ ਰਿਹਾ ਵਾ, ਕੋਈ ਕਿਸੇ ਨੇ ਕੋਈ ਪੇਪਰ ਦੇਣਾ ਹੁੰਦਾ ਵਾ, ਉਹਨੂੰ ਮੁੱਖ ਰੱਖਦੇ ਹੋਏ ਅਸੀਂ ਫਿਰ ਜਦੋਂ ਇਹਨਾਂ ਦਾ ਬੂਹਾ ਨਹੀਂ ਗਾ ਖੋਲ੍ਹਿਆ, ਅਸੀਂ ਆਪਦੇ ਤਰੀਕੇ ਦੇ ਨਾਲ ਇੱਥੇ ਅੰਦਰ ਆ ਗਏ ਆ ਔਰ ਸਾਡਾ ਜਿਹੜਾ ਧਰਨਾ ਵਾ, ਉਹ ਅੰਦਰ ਹੀ ਲੱਗੂਗਾ। 2 ਦਿਨ ਦਾ ਧਰਨਾ ਵਾ ਇਹ, 5 ਤੇ 6 ਤਰੀਕ ਨੂੰ, ਜੇ 6 ਦਿਨ ਰਾਤ ਦਾ ਜੀ, ਜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ।
ਇੱਥੋਂ ਡੀਸੀ ਸਾਹਿਬ ਦੀ ਗੱਡੀ ਵੀ ਜਾਣੀ ਹੈ ਜੀ ਤੇ ਹੋਰ ਵੀ ਜਾਣੇ।
ਇਹਦੇ ਵਿੱਚ ਕੋਈ ਰੁਕਾਵਟ ਨਹੀਂ ਪਾਈ ਜਾਊਗੀ। ਸ਼ਾਂਤਮਈ ਤਰੀਕੇ ਦੇ ਨਾਲ ਇੱਥੋਂ ਫੁੱਲ ਵੀ ਨਹੀਂ ਤੋੜਾਂਗੇ ਔਰ ਜਾਣ ਆਉਣ ਦਾ ਵੀ ਕੋਈ ਅਸੀਂ ਇਹ ਵਿਘਨ ਨਹੀਂ ਪਾਵਾਂਗੇ। ਜਾਣ ਆਉਣ ਵਾਸਤੇ ਖੁੱਲ੍ਹਾ ਡੁੱਲ੍ਹਾ ਆ, ਕਿਸੇ ਪਬਲਿਕ ਨੂੰ ਨਹੀਂ ਪਰੇਸ਼ਾਨੀ ਨਹੀਂ ਆਉਣ ਦਿਆਂਗੇ। ਜੇ ਸਾਡਾ ਇੱਥੋਂ ਇਹ 2 ਦਿਨ ਕੰਮ ਨਹੀਂ ਗਾ ਸਾਡੀ ਗੱਲ ਸੁਣਦੇ, 7 ਤਰੀਕ ਨੂੰ ਮੋਗਾ ਰੇਲਵੇ ਸਟੇਸ਼ਨ ਤੇ ਮੋਗੇ ਵੱਲੋਂ ਸਿਰਫ ਉਹ ਰੇਲਵੇ ਸਟੇਸ਼ਨ ਤੇ ਰੇਲਾਂ ਦਾ ਚੱਕਾ ਜਾਮ ਕਰਾਂਗੇ। ਉਹ ਅਸੀਂ ਦੱਸ ਦਿਆਂਗੇ ਤੈਨੂੰ। ਸਾਰੀ ਦਿਹਾੜੀ ਹੋਊਗਾ ਉਹ, 11-12 ਵਜੇ ਤੋਂ ਹੋਊਗਾ, 11 ਵਜੇ ਤੱਕ।